ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਟੱਡੀ & Info ਤੁਹਾਡਾ ਸਵਾਗਤ ਹੈ। ਇਸ ਪਾਰਟ ਵਿੱਚ ਆਪਾਂ ਬਹੁਤ ਹੀ ਇੰਪੋਰਟੈਂਟ ਸੈਕਸ਼ਨ ਕਰਨ ਜਾ ਰਹੇ ਹਾਂ। IPC 'ਚ ਜਿਹੜਾ ਇਹ ਸੈਕਸ਼ਨ ਹੁੰਦਾ ਸੀ 302, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, 302 ਕਤਲ ਦੇ ਲਈ ਸਜ਼ਾ, ਠੀਕ ਹੈ। ਤੇ ਹੁਣ BNS ਵਿੱਚ ਜਿਹੜਾ ਇਹ ਪਾਰਟ ਹੈ, ਇਹ 103 ਅਤੇ 102 ਵਿੱਚ ਕਵਰ ਹੁੰਦਾ ਹੈ, ਠੀਕ ਹੈ। ਦੋ ਤਰ੍ਹਾਂ ਦੀਆਂ ਇਹਦੇ ਵਿੱਚ ਹੁਣ ਡੈਫੀਨੇਸ਼ਨ ਆ ਗਈਆਂ। IPC ਵਿੱਚ ਜਿਹੜੀ ਸਿਰਫ ਸਿੰਪਲ ਹੁੰਦਾ ਸੀ ਵੀ ਕਤਲ ਦੀ ਸਜ਼ਾ, ਠੀਕ ਹੈ, ਇਹਦੇ ਵਿੱਚ ਦੋ ਤਰੀਕੇ ਨਾਲ ਆ ਗਈ। ਹੁਣ ਦੇਖਦੇ ਹਾਂ ਆਪਾਂ ਕੀ ਕੀ ਹੈ ਇਹਦੇ ਵਿੱਚ। ਸਭ ਤੋਂ ਪਹਿਲਾਂ ਦੇਖੋ, BNS ਦਾ ਪਾਰਟ 103 ਦਾ ਪਹਿਲਾ ਕੀ ਕਹਿੰਦਾ ਹੈ? ਕਤਲ ਦੀ ਸਜ਼ਾ, ਠੀਕ ਹੈ। ਕਤਲ ਜਾਂ ਹੱਤਿਆ ਕਹਿ ਸਕਦੇ ਹੋ ਤੁਸੀਂ, ਉਹਦੇ ਲਈ ਸਜ਼ਾ। ਜੇ ਕੋਈ ਕਤਲ ਕਰੇਗਾ ਤਾਂ ਉਸ ਨੂੰ ਕਿਹੜੀ ਸਜ਼ਾ ਹੋਵੇਗੀ? ਸਿੰਪਲ ਇਸ ਵਿੱਚ ਡਿਟੇਲ ਦਿੱਤੀ ਹੋਈ ਹੈ ਕਿ ਮੌਤ ਦੀ ਜਾਂ ਉਮਰ ਕੈਦ ਦੀ ਸਜ਼ਾ, ਠੀਕ ਹੈ। ਦੋ ਸਜ਼ਾਵਾਂ ਨੇ, ਜੋ ਵੀ ਕਤਲ ਕਰੇਗਾ ਉਸ ਨੂੰ ਪਹਿਲਾਂ ਤਾਂ ਮੌਤ ਦੀ ਸਜ਼ਾ ਹੋ ਸਕਦੀ ਹੈ ਜਾਂ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ ਜਾਂ ਉਹ ਜੁਰਮਾਨੇ ਲਈ ਜ਼ਿੰਮੇਵਾਰ ਹੋਵੇਗਾ, ਠੀਕ ਹੈ। ਇਹ ਕੌਣ ਡਿਸਾਈਡ ਕਰੇਗਾ? ਇਹ ਕਰੇਗਾ ਸੈਸ਼ਨ ਅਦਾਲਤ ਕਿ ਉਸ ਨੂੰ ਮੌਤ ਦੀ ਸਜ਼ਾ ਹੋਣੀ ਹੈ ਜਾਂ ਉਮਰ ਕੈਦ ਦੀ ਸਜ਼ਾ ਹੋਣੀ ਹੈ, ਠੀਕ ਹੈ। ਇਹ ਧਾਰਾ ਜਿਹੜੀ ਉਹ ਪੁਲਿਸ ਦੇ ਹੱਥ ਪਾਉਣ ਯੋਗ ਹੈਗੀ ਹੈ, ਗੈਰ ਜ਼ਮਾਨਤੀ ਹੈ, ਠੀਕ ਹੈ। ਇਸ ਦੀ ਜ਼ਮਾਨਤ ਨਹੀਂ ਹੋਵੇਗੀ ਜਦ ਤੱਕ ਅਦਾਲਤ ਨਹੀਂ ਕਹਿੰਦੀ, ਠੀਕ ਹੈ। ਤੇ ਜਿਹੜੀ ਮੌਤ ਜਾਂ ਉਮਰ ਕੈਦ ਕੌਣ ਡਿਸਾਈਡ ਕਰੇਗਾ? ਇਹ ਸੈਸ਼ਨ ਜੱਜ ਕੋਲ, ਮਤਲਬ ਸੈਸ਼ਨ ਜੱਜ ਕੋਲ ਇਸ ਹੱਤਿਆਰੇ ਨੂੰ ਜਿਹੜਾ ਪੇਸ਼ ਕੀਤਾ ਜਾਵੇਗਾ, ਜਿਹੜਾ ਵੀ ਕੋਈ ਹੱਤਿਆ ਕਰੇਗਾ, ਠੀਕ ਹੈ। ਕਿਹੜੀ ਧਾਰਾ ਦੇ ਤਹਿਤ ਕਵਰ ਹੁੰਦੀ ਹੈ? 103 ਦਾ 1, ਠੀਕ ਹੈ। IPC ਜਿਹੜੇ ਰਿਲੇਟ ਕਰ ਸਕਦੇ ਤੁਸੀਂ 302, ਠੀਕ ਹੈ। ਹੁਣ ਇਹਦੇ ਵਿੱਚ ਇੱਕ ਹੋਰ ਪਾਰਟ ਹੈ, 103 ਦੇ 2 ਵਿੱਚ ਕੀ ਕਿਹਾ ਜਾਂਦਾ ਹੈ? 103 ਦੇ 2 ਵਿੱਚ ਕਹਿੰਦਾ ਜੇ ਕੋਈ ਪੰਜ ਜਾਂ ਇਸ ਤੋਂ ਵੱਧ ਵਿਅਕਤੀਆਂ ਦੇ ਸਮੂਹ ਦੁਆਰਾ ਕਤਲ ਕੀਤਾ ਜਾਂਦਾ ਹੈ, ਠੀਕ ਹੈ। ਹੁਣ ਦੇਖੋ ਇਹਦੇ 'ਚ ਕੀ ਕਹਿੰਦਾ, ਕਹਿੰਦਾ ਜਦੋਂ ਕੋਈ ਪੰਜ ਜਾਂ ਵੱਧ ਵਿਅਕਤੀ, ਪੰਜ ਘੱਟੋ ਘੱਟ ਪੰਜ ਹੋਣੇ ਚਾਹੀਦੇ, ਵੱਧ ਜਿੰਨੇ ਮਰਜ਼ੀ ਹੋਣ, ਦਾ ਇਕੱਠ ਮਿਲ ਕੇ ਕੰਮ ਕਰਦਾ ਹੋਵੇ, ਮਤਲਬ ਕੰਮ ਕਿਹੜਾ ਕੰਮ ਕਰਦਾ ਹੋਵੇ, ਜੋ ਦੌੜ, ਜਾਤ ਜਾਂ ਸਮਾਜ, ਲਿੰਗ, ਜਨਮ ਸਥਾਨ, ਭਾਸ਼ਾ, ਨਿੱਜੀ ਅਤੇ ਭਰੋਸਾ ਜਾਂ ਹੋਰ ਆਧਾਰ ਤੇ, ਠੀਕ ਹੈ, ਅਜਿਹੇ ਆਧਾਰ ਤੇ ਕੋਈ ਕਤਲ ਕਰੇ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਗਈਆਂ ਆਪਣੇ ਕੋਲ ਕਿ ਇਹਨਾਂ ਸਾਰੇ ਆਧਾਰਾਂ ਤੇ ਜੇ ਕੋਈ ਕਤਲ ਕਰਦਾ, ਠੀਕ ਹੈ, ਦੌੜ, ਜਾਤ, ਸਮਾਜ, ਲਿੰਗ, ਜਨਮ ਸਥਾਨ, ਕੋਈ ਵੀ ਹੋ ਸਕਦਾ, ਮਤਲਬ ਕਿਸੇ ਵੀ ਮਤਲਬ ਤਰੀਕੇ ਨਾਲ ਜੇ ਕੋਈ ਐਦਾਂ ਦੇ ਪੰਜ ਜਾਂ ਪੰਜ ਤੋਂ ਵੱਧ ਵਿਅਕਤੀ ਜਿਹੜਾ ਮਿਲ ਕੇ ਕਤਲ ਕਰਦੇ ਆ, ਉਹ ਇਹਦੇ ਵਿੱਚ ਮਤਲਬ ਕਿ ਇਸ ਡੈਫੀਨੇਸ਼ਨ 'ਚ ਕਵਰ ਹੁੰਦਾ ਹੈ 103 ਦੀ 2 ਵਿੱਚ। ਤਾਂ ਇਹਦੇ 'ਚ ਕਹਿੰਦਾ ਕਿ ਇਕੱਠ ਦੇ ਹਰੇਕ ਮੈਂਬਰ ਨੂੰ ਮੌਤ ਦੀ ਸਜ਼ਾ ਜਾਂ ਉਮਰ ਕੈਦ ਦੀ ਸਜ਼ਾ ਜਿਹੜੀ ਦਿੱਤੀ ਜਾਵੇਗੀ, ਠੀਕ ਹੈ, ਤੇ ਨਾਲ ਨਾਲ ਉਹ ਜੁਰਮਾਨੇ ਦੇ ਵੀ ਜ਼ਿੰਮੇਵਾਰ ਹੋਣਗੇ, ਠੀਕ ਹੈ। ਮਤਲਬ ਜੇ ਪੰਜ ਜਾਂ ਵੱਧ ਵਿਅਕਤੀ ਇਕੱਠੇ ਹੋ ਕੇ ਕਤਲ ਕਰਦੇ ਆ, ਮੰਨ ਲਓ ਕੋਈ ਇੱਥੇ ਇੱਕ ਵਿਅਕਤੀ ਹੈ, ਠੀਕ ਹੈ, ਪੰਜ ਵਿਅਕਤੀ ਉਹਨੂੰ ਮਾਰਨ ਆਏ ਹੈ, ਠੀਕ ਹੈ। ਤੁਹਾਨੂੰ ਥੋੜ੍ਹਾ ਜਿਹਾ ਡਿਟੇਲ 'ਚ ਦੱਸ ਦਿੰਦਾ ਹਾਂ, ਇਹ ਥੋੜ੍ਹੀ ਜਿਹੀ ਸਮਝਾਉਣ ਜੋਗੀ ਹੈਗੀ ਹੈ ਕੀ ਚੀਜ਼ ਹੈ। ਦੇਖੋ, ਮੰਨ ਲਓ ਇੱਥੇ ਇੱਕ ਊੜਾ ਹੈ, ਠੀਕ ਹੈ, ਊੜੇ ਨੂੰ ਪੰਜ ਵਿਅਕਤੀ ਮਾਰਨ ਆਏ ਹੈ, ਠੀਕ ਹੈ, ਚਾਹੇ ਮਾਰਿਆ ਉਹਨਾਂ ਵਿੱਚੋਂ ਸਾਰੇ ਹਥਿਆਰ ਲੈ ਕੇ ਮਾਰਨ ਆਏ, ਠੀਕ ਹੈ, ਆਪਸ ਵਿੱਚ, ਠੀਕ ਹੈ। ਊੜੇ ਨੂੰ ਚਾਹੇ ਉਹਨਾਂ ਵਿੱਚੋਂ ਕਿਸੇ ਇੱਕ ਵਿਅਕਤੀ ਨੇ ਹੀ ਮਾਰਿਆ, ਪਰੰਤੂ ਇਹ ਇਕੱਠ ਕਰਕੇ ਸਾਰੇ ਜਣੇ ਉਹਨੂੰ ਮਾਰਨ ਦੀ ਨੀਅਤ ਨਾਲ ਆਏ ਹੈ ਨਾ, ਮਤਲਬ ਇਹਨਾਂ ਪੰਜਾਂ ਦਾ ਇਕੱਠ ਆਇਆ ਇਹਨੂੰ ਮਾਰਨ ਲਈ, ਚਾਹੇ ਮਾਰੀ ਗੋਲੀ ਇਹਨੇ ਜਾਂ ਇਹਨੇ ਕੁਹਾੜੀ ਮਾਰੀ ਜਿਹਦੇ ਨਾਲ ਉਹ ਮਰਿਆ, ਤਾਂ ਇਹ ਜਿਹੜੇ ਪੰਜੇ ਹੈ, ਪੰਜਾਂ ਨੂੰ ਜਿਹੜੀ ਬਰਾਬਰ ਸਜ਼ਾ ਹੋਵੇਗੀ, ਪੰਜਾਂ ਨੂੰ ਹੀ ਮੰਨਿਆ ਜਾਵੇਗਾ ਕਿ ਪੰਜਾਂ ਨੇ ਕਤਲ ਕੀਤਾ ਹੈ, ਠੀਕ ਹੈ।
ਗਿਣਤੀ ਕਿੰਨੀ ਹੋਣੀ ਚਾਹੀਦੀ ਇਹ 'ਚ? ਪੰਜ ਜਾਂ ਪੰਜ ਤੋਂ ਵੱਧ, ਘੱਟੋ ਘੱਟ ਪੰਜ ਵਿਅਕਤੀ ਹੋਣੇ ਚਾਹੀਦੇ ਜਾਂ ਇਸ ਤੋਂ ਜ਼ਿਆਦਾ ਹੋਣੇ ਚਾਹੀਦੇ। ਤਾਂ ਉਹਨਾਂ ਵਿੱਚ ਕੀ ਕਹਿੰਦਾ? ਤਾਂ ਇਕੱਠ ਦੇ ਹਰੇਕ ਮੈਂਬਰ ਹੈ ਜਿਹੜੇ, ਜਿੰਨੇ ਵੀ ਮੈਂਬਰ ਹੋਣਗੇ, ਉਹਨਾਂ ਸਾਰਿਆਂ ਨੂੰ ਜਿਹੜੀ ਮੌਤ ਦੀ ਸਜ਼ਾ ਜਾਂ ਉਮਰ ਕੈਦ ਦੀ ਸਜ਼ਾ ਜਿਹੜੀ ਉਹ ਦਿੱਤੀ ਜਾਵੇਗੀ। ਕੌਣ ਡਿਸਾਈਡ ਕਰੇਗਾ ਇਹ? ਸੈਸ਼ਨ ਜੱਜ, ਠੀਕ ਹੈ। ਸੈਸ਼ਨ ਜੱਜ ਕੋਲ ਇਹਨਾਂ ਨੂੰ ਪੇਸ਼ ਕੀਤਾ ਜਾਵੇਗਾ ਤੇ ਇਹ ਧਾਰਾ ਵੀ ਜਿਹੜੀ ਗੈਰ ਜ਼ਮਾਨਤੀ ਹੈ ਤੇ ਪੁਲਿਸ ਦੇ ਹੱਥ ਪਾਉਣ ਯੋਗ ਹੈਗੀ ਹੈ, ਠੀਕ ਹੈ। ਸਮਝ ਗਏ ਤੁਸੀਂ ਹੁਣ? ਮਤਲਬ ਪੰਜ ਜਣੇ ਮਾਰਨ ਆਏ, ਪੰਜਾਂ ਵਿੱਚੋਂ ਚਾਹੇ ਕਿਸੇ ਇੱਕ ਦੇ ਵਾਰ ਨਾਲ ਮਰਿਆ ਏ, ਮਰੇਗਾ ਤਾਂ ਓਬਵੀਅਸਲੀ ਇੱਦਾਂ ਹੀ ਹੈ ਕਿ ਕਿਸੇ ਇੱਕ ਦੇ ਵਾਰ ਨਾਲ, ਚਾਹੇ ਇੱਕ ਨੇ ਗੋਲੀ ਮਾਰੀ, ਚਾਹੇ ਇੱਕ ਨੇ ਗੰਡਾਸਾ ਮਾਰਿਆ, ਚਾਹੇ ਇੱਕ ਜਾਂ ਦੋ ਨੇ ਮਾਰਿਆ, ਠੀਕ ਹੈ। ਮੰਨ ਲਓ ਇੱਕ ਤੋਂ ਵੱਧ ਦੋ ਜਣਿਆਂ ਨੇ ਗੰਡਾਸੇ ਮਾਰੇ ਜਾਂ ਤਲਵਾਰ ਮਾਰੀ ਜਾਂ ਕੁਝ ਵੀ ਹੋ ਸਕਦਾ, ਠੀਕ ਹੈ। ਤਾਂ ਪਰ ਜਿਹੜੀ ਧਾਰਾ ਹੈ ਉਹ ਪੰਜਾਂ ਤੇ ਲੱਗੇਗੀ ਕਿ ਪੰਜਾਂ ਨੇ ਕਤਲ ਕੀਤਾ ਹੈ, ਠੀਕ ਹੈ। ਪੰਜਾਂ ਨੂੰ ਇਹ ਮੰਨਿਆ ਜਾਵੇਗਾ ਕਿ ਇਹਨਾਂ ਨੇ ਕਤਲ ਕੀਤਾ, ਜਿਹੜੇ ਪੰਜ ਜਣੇ ਇੱਦਾਂ, ਜਾਂ ਪੰਜ ਜਾਂ ਵੱਧ, ਪੰਜ ਤੋਂ ਵੱਧ ਵੀ ਹੋ ਸਕਦੇ ਆ, 10, 15, 20, ਜਿੰਨੇ ਮਰਜ਼ੀ ਹੋ ਸਕਦੇ ਆ, ਪਰ ਪੰਜ ਤੋਂ ਘੱਟ ਨਹੀਂ ਹੋਵੇਗਾ ਇੱਥੇ, ਠੀਕ ਹੈ। ਇਹ ਬਹੁਤ ਇੰਪੋਰਟੈਂਟ ਹੈ, ਇਹ ਧਾਰਾ ਇਸ ਵਾਰ ਪੇਪਰ ਵਿੱਚ ਆ ਸਕਦੀ ਹੈ। ਸਜ਼ਾ ਕਿੰਨੀ ਹੋਵੇਗੀ? ਮੌਤ ਦੀ ਸਜ਼ਾ ਜਾਂ ਉਮਰ ਕੈਦ ਦੀ ਸਜ਼ਾ। ਇਸ ਤੋਂ ਇਲਾਵਾ ਜੇਕਰ ਤੁਸੀਂ BPT ਦੇ ਪੂਰੇ ਕੋਰਸ ਦੀ ਨਵੇਂ ਸਿਲੇਬਸ ਦੇ ਅਨੁਸਾਰ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡਾ BPT ਦਾ ਕੋਰਸ ਲੈ ਸਕਦੇ ਹੋ। ਇਸ ਕੋਰਸ ਵਿੱਚ ਤੁਹਾਨੂੰ ਸਾਰੇ ਹੀ ਲਾਅ ਦੇ ਲੈਕਚਰ ਮਿਲਣਗੇ, ਠੀਕ ਹੈ। Recorded ਵੀਡੀਓ ਲੈਕਚਰ ਹੋਣਗੇ। ਇਸ ਤੋਂ ਇਲਾਵਾ PDF ਤੁਹਾਨੂੰ ਐਪ ਉੱਤੇ ਮਿਲ ਜਾਣਗੇ, PDF ਤੁਸੀਂ ਪ੍ਰਿੰਟ ਆਊਟ ਕਰਵਾ ਸਕਦੇ ਹੋ। ਨਾਲ ਹੀ ਅਸੀਂ ਤੁਹਾਨੂੰ ਹਰੇਕ ਟੌਪਿਕ ਉੱਤੇ ਛੋਟੇ ਛੋਟੇ ਟੈਸਟ ਪ੍ਰੋਵਾਈਡ ਕਰਵਾਵਾਂਗੇ ਤਾਂ ਕਿ ਤੁਹਾਡੀ ਪ੍ਰੈਕਟਿਸ ਚੰਗੀ ਤਰ੍ਹਾਂ ਹੋ ਜਾਵੇ ਅਤੇ ਲਾਸਟ ਵਿੱਚ ਤੁਹਾਨੂੰ ਫੁੱਲ ਲੈਂਥ ਪੰਜ ਮੌਕ ਟੈਸਟ ਮਿਲਣਗੇ ਜੇਕਰ ਜਿਹੜੇ ਤੁਹਾਡੇ 95 ਨੰਬਰ ਦੇ ਪ੍ਰੋਪਰ ਪੇਪਰ ਦੀ ਤਰ੍ਹਾਂ ਹੋਣਗੇ। ਇਸ ਤਰ੍ਹਾਂ ਤੁਹਾਡੀ ਵਧੀਆ ਪ੍ਰੈਕਟਿਸ ਹੋ ਜਾਵੇਗੀ। ਇਹ ਕੋਰਸ ਲੈਣ ਦੇ ਲਈ ਤੁਹਾਡੀ ਸਕਰੀਨ ਉੱਤੇ ਨੰਬਰ ਸ਼ੋ ਹੋ ਰਿਹਾ ਹੈ, 9041815272। ਇਸ ਨੰਬਰ ਉੱਤੇ ਤੁਸੀਂ WhatsApp ਕਰਨਾ ਹੈ। WhatsApp ਕਰਨ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲ ਮਿਲ ਜਾਵੇਗੀ। ਤੁਸੀਂ ਐਪ ਡਾਊਨਲੋਡ ਕਰਕੇ ਸਾਡੇ demo video lecture, demo PDF ਅਤੇ ਡੈਮੋ ਟੈਸਟ ਵੀ ਦੇਖ ਸਕਦੇ ਹੋ ਤਾਂ ਕਿ ਤੁਹਾਨੂੰ ਕੋਰਸ ਦੀ ਜਾਣਕਾਰੀ ਹੋ ਜਾਵੇ ਕਿੱਦਾਂ ਦੀ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ, ਧੰਨਵਾਦ।